ਸਤਿ ਸ਼੍ਰੀ ਅਕਾਲ ਮੈਂ ਅੱਜ ਨਰਿੰਦਰ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ ਜੀ ਔਰ ਉਹਨਾਂ ਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ ਕਿ ਜੋ ਮੰਗ ਮੈਂਨੇ ਰੱਖੀ ਸੀ ਅ ਇਲੈਕਸ਼ਨਾਂ ਦੇ ਵਿੱਚ ਕਿ ਰਾਜਪੁਰੇ ਨੂੰ ਇੱਕ ਸਮਾਰਟ ਸਿਟੀ ਇੰਡਸਟਰੀਅਲ ਗ੍ਰੀਨਫੀਲਡ ਪ੍ਰੋਜੈਕਟ ਦੇ ਵਿੱਚ ਬਣਾਉਣ ਉਹਨਾਂ ਨੇ ਸਵੀਕਾਰ ਕੀਤੀ ਹੈ ਔਰ ਜਿਹੜੇ 12 ਸ਼ਹਿਰ ਪੂਰੇ ਹਿੰਦੁਸਤਾਨ ਦੇ ਵਿੱਚ ਚੁਣੇ ਗਏ ਨੇ ਉਹਦੇ ਵਿੱਚੋਂ ਰਾਜਪੁਰਾ ਇੱਕ ਸ਼ਹਿਰ ਹੈ ਜਿਹਨੂੰ ਡिक्लेअर ਕੀਤਾ ਗਿਆ ਕਿ ਉਹ ਗ੍ਰੀਨਫੀਲਡ ਇੰਡਸਟਰੀਅਲ ਸਮਾਰਟ ਸਿਟੀ ਬਣਾਈ ਜਾਏਗੀ 3 ਸਾਲਾਂ ਚ ਇਹ ਕੰਪਲੀਟ ਹੋਏਗੀ ਉਹ 1370 ਕਰੋੜ ਦੇ ਕਰੀਬ ਦੀ ਰਾਸ਼ੀ ਦੇ ਨਾਲ ਡਿਵੈਲਪ ਕੀਤੀ ਜਾਏਗੀ ਔਰ ਇਸ ਦੇ ਨਾਲ ਕੋਈ 64000 ਲੋਕਾਂ ਨੂੰ ਇੱਥੇ ਨੌਕਰੀਆਂ ਮਿਲਣਗੀਆਂ ਸੋ ਇੱਕ ਵਾਰੀ ਫੇਰ ਮੈਂ ਪ੍ਰਧਾਨ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਸਾਰੇ ਰਾਜਪੁਰੇ ਵਾਲਿਆਂ ਨੂੰ ਪਟਿਆਲੇ ਡਿਸਟ੍ਰਿਕਟ ਵਾਲਿਆਂ ਨੂੰ ਔਰ ਆਪਣੇ ਪੰਜਾਬ ਵਾਲਿਆਂ ਨੂੰ ਵਿਦਾਈ ਦਿੰਦੀ ਹਾਂ ਕਿ ਇੱਕ ਕਦਮ ਸਾਡਾ ਅੱਗੇ ਤਰੱਕੀ ਕਣੀ ਹੋਊਗਾ ਔਰ ਵਾਹਿਗੁਰੂ ਅਗੇ ਅਰਦਾਸ ਕਰਦੀ ਹਾਂ ਕਿ ਸਾਰਿਆਂ ਦੇ ਸਿਰਾਂ ਦੇ ਉੱਤੇ ਮਿਹਰ ਭਰਿਆ ਹੱਥ ਕਰਨਾ ਸਤਿ ਸ੍ਰੀ ਅਕਾਲ